faridkot ਦੇ ਪਿੰਡ ਕੰਮਿਆਣਾ 'ਚ ਬੀਤੇ ਦਿਨੀ ਗੋਲੀ ਚਲਾ ਕੇ ਇੱਕ ਵਿਅਕਤੀ ਨੂੰ ਜ਼ਖਮੀ ਕਰਨ ਮਾਮਲੇ 'ਚ 6 ਆਰੋਪੀ ਕਾਬੂ, ਘਰ 'ਚ ਵੜ ਕੇ ਕੀਤੀ ਸੀ ਤੋੜ ਭੰਨ ਤੇ ਫਾਇਰਿੰਗ। faridkot ਦੇ ਪਿੰਡ ਕੰਮਿਆਣਾ 'ਚ 13 ਤਰੀਕ ਨੂੰ ਰਾਤ ਨੂੰ ਇੱਕ ਘਟਨਾ ਵਾਪਰੀ ਸੀ, ਜਿਸ 'ਚ ਕੁਝ ਬਦਮਾਸ਼ਾਂ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇੱਕ ਘਰ 'ਚ ਵੜ ਕੇ ਭੰਨਤੋੜ ਕੀਤੀ ਗਈ ਸੀ ਅਤੇ ਇਸ ਦੌਰਾਨ ਉਹਨਾਂ ਵੱਲੋਂ ਕਈ ਰੌਂਡ ਫਾਇਰ ਵੀ ਕੀਤੇ ਗਏ ਸਨ, ਜਿਸ 'ਚ ਹਰਦੀਪ ਸਿੰਘ ਨਾਮਕ ਇੱਕ ਵਿਅਕਤੀ ਦੀ ਗਰਦਨ 'ਚ ਗੋਲੀ ਲੱਗੀ ਸੀ, ਜਿਸ ਨੂੰ ਇਲਾਜ ਲਈ ਗੁਰੂ ਗੋਬਿੰਦ ਸਿੰਘ ਮੈਡੀਕਲ 'ਚ ਦਾਖਲ ਕਰਵਾਇਆ ਗਿਆ ਸੀ। ਇਸ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਜ਼ਖਮੀ ਦੇ ਬਿਆਨਾਂ ਤੇ 19 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਪਰ ਇਸ ਘਟਨਾ ਤੋਂ ਬਾਅਦ ਸਾਰੇ ਆਰੋਪੀ ਫਰਾਰ ਚੱਲੇ ਆ ਰਹੇ ਸਨ, ਜਿਨ੍ਹਾਂ ਦੀ ਭਾਲ ਲਈ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਸੀ। ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ faridkot ਦੇ ਐਸਐਸਪੀ ਪ੍ਰਿਗਿਆ ਜੈਨ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਗ੍ਰਿਫਤਾਰੀ ਲਈ ਅਲੱਗ-ਅਲੱਗ ਜ਼ਿਲ੍ਹਿਆਂ 'ਚ ਪੁਲਿਸ ਟੀਮਾਂ ਬਣਾ ਕੇ ਸਰਚ ਕੀਤੀ ਗਈ, ਜਿਸ ਤੋਂ ਬਾਅਦ ਗੋਲੀ ਚਲਾਉਣ ਵਾਲੇ ਲੜਕੇ ਸਮੇਤ 6 ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ 'ਚੋਂ ਤਿੰਨਾਂ ਖਿਲਾਫ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ। ਇਸੇ ਸਾਰੇ ਮਾਮਲੇ ਨੂੰ ਲੈ ਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ faridkot ਦੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਨੇ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਤੁਸੀਂ ਸਾਰੇ ਜਾਣਦੇ ਹੋ ਕਿ 13 ਤਾਰੀਖ ਦੀ ਰਾਤ ਨੂੰ ਇੱਕ ਇਨਸੀਡੈਂਟ ਹੋਇਆ ਸੀ ਕਮਿਆਣਾ ਪਿੰਡ, ਸਦਰ faridkot ਵਿਖੇ, ਜਿੱਥੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਬੰਦਾ ਹੈ ਬਾਈ ਦਾ ਨੇਮ ਆਫ ਹਰਦੀਪ, ਉਹਨੂੰ ਕੁਝ ਸੱਟ ਵੱਜੀ ਹੈ and allegedly it was a firearm injury. ਔਰ ਉਹ 'ਚ ਇਹ ਵੀ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਦੋ ਗਰੁੱਪਸ ਦੇ ਵਿੱਚ ਲੜਾਈ ਝਗੜਾ ਹੋਇਆ ਐਂਡ ਆਪਸ 'ਚ ਇਹਨਾਂ ਨੇ ਪਬਲਿਕ ਪਲੇਸ ਦੇ ਵਿੱਚ ਆ ਕੇ ਕਾਫੀ ਇਹਨਾਂ ਨੇ ਇੱਕ ਪਬਲਿਕ ਆਰਡਰ ਨੂੰ ਡਿਸਰਪਟ ਕਰਨ ਦੀ ਕੋਸ਼ਿਸ਼ ਕੀਤੀ। ਤਾਂ faridkot ਪੁਲਿਸ ਨੇ ਉਹਨੂੰ ਬਹੁਤ ਸੀਰੀਅਸਲੀ ਲੈਂਦੇ ਹੋਏ, keeping in view our zero tolerance policy against crime as per the directions of our honourable CM ਸਾਹਿਬ ਔਰ ਸਾਡੇ ਡੀਜੀਪੀ ਸਾਹਿਬ, ਉਹਨਾਂ ਦੀ ਸਾਨੂੰ ਜਿਹੜੀ ਹਦਾਇਤਾਂ ਹੈਗੀਆਂ ਤੇ ਉਹਦੇ ਹਿਸਾਬ ਨਾਲ ਹੀ ਅਸੀਂ ਕੰਮ ਕਰਦੇ ਹੋਏ ਇਮੀਡੀਏਟਲੀ ਸਾਡੀ ਸਾਰੀਆਂ ਟੀਮਾਂ, ਸਾਰੇ ਹੀ ਬੰਦੇ ਸੈਲਫ ਮੋਟੀਵੇਟ ਹੋ ਕੇ ਉੱਥੇ ਮੌਕੇ ਤੇ ਪਹੁੰਚੇ ਤੇ ਨਾ ਹੀ ਉਹਨਾਂ ਨੇ ਸਿਚੁਏਸ਼ਨ ਨੂੰ ਉਸ ਵੇਲੇ ਕੰਟਰੋਲ ਕੀਤਾ, ਬਲਕਿ over the period of next 3 days we raided various districts, ਜਿਹਦੇ ਵਿੱਚ ਮੁਕਤਸਰ, ਮੋਗਾ, ਫਿਰੋਜ਼ਪੁਰ, ਇੱਥੇ ਲੋਕਲ faridkot ਤੇ ਸਾਡੀਆਂ ਰੇਡਾਂ ਚੱਲਦੀ ਪਈ ਸੀ, ਬਟਾਲੇ ਤੱਕ ਅਸੀਂ ਗਏ ਹਾਂ। ਔਰ ਬੈਕ ਟੂ ਬੈਕ ਇਹਦੇ ਗਾਂਹ ਤੋਂ ਗਾਂਹ ਅਸੀਂ ਬੰਦੇ ਆਈਡੈਂਟੀਫਾਈ ਕੀਤੇ, ਇਹਨਾਂ ਦੀ ਬੈਕਵਰਡ ਲਿੰਕੇਜਸ ਅਸੀਂ ਜੋੜੀਆਂ ਐਂਡ ਉਹਦੇ ਵਿੱਚ we have been able to nab 6 people, ਜਿਹੜੇ ਇਹਦੇ ਵਿੱਚ ਇਨਕਲੂਡਿੰਗ ਦਾ ਪਰਸਨ ਜਿਹਦੇ ਉੱਤੇ ਇਹ ਐਲੀਗੇਸ਼ਨਸ ਨੇ ਕਿ ਉਹਨੇ ਫਾਇਰ ਕੀਤਾ ਸੀ, ਉਹਨੂੰ ਵੀ ਅਸੀਂ ਫੜਨ 'ਚ ਕਾਮਯਾਬ ਹੋ ਗਏ ਨੇ।
So you can see ਕਿ ਅਸੀਂ ਇੱਕ ਬਹੁਤ ਸਟ੍ਰਿੰਜੈਂਟ ਧਾਰਾਵਾਂ ਦੇ ਵਿੱਚ ਅਸੀਂ ਇਹ ਪਰਚਾ ਦਿੱਤਾ ਹੈ। We also wanted to send a very strong message ਕਿ ਅਗਰ ਕੋਈ ਵੀ ਮਾੜਾ ਅਨਸਰ, ਗੁੰਡਾ ਅਨਸਰ ਇਸ ਟਾਈਪ ਦੀ ਕੋਈ ਹਰਕਤ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਅਸੀਂ ਉਹਨੂੰ ਬਹੁਤ ਟਫ ਸੈਕਸ਼ਨ 'ਚ ਜਿਹੜੇ ਕਾਨੂੰਨ ਨੇ ਸਾਨੂੰ ਅਲਾਉ ਕੀਤੇ ਹੈ, ਉਹ 'ਚ ਅਸੀਂ ਬੁੱਕ ਕਰਾਂਗੇ, ਉਹਨਾਂ ਨੂੰ ਅਸੀਂ ਫੜਾਂਗੇ ਤੇ ਅਸੀਂ ਤੁਹਾਨੂੰ ਜੇਲ੍ਹ 'ਚ ਭੇਜਾਂਗੇ। ਜਿਹੜੇ ਬੰਦੇ ਅਰੈਸਟ ਹੋਏ ਇਹਦੇ 'ਚ, ਉਹਨਾਂ ਦੇ ਨਾਂ ਹੈਗੇ ਰੋਬਿਨ ਸਿੰਘ ਉਰਫ ਘੁੱਗਾ, ਸਤਨਾਮ ਸਿੰਘ, ਗੁਰਤੇਜ ਸਿੰਘ, ਸੁੱਖਾ ਸਿੰਘ, ਸੰਦੀਪ ਸਿੰਘ ਔਰ ਕਾਕੂ ਸਿੰਘ। ਜਿਹੜਾ ਇਹ ਰੋਬਿਨ ਸਿੰਘ ਤੇ ਸੁੱਖਾ ਸਿੰਘ ਹੈ, ਇਹਨਾਂ ਦੇ ਉੱਤੇ ਪਹਿਲਾਂ ਵੀ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਤੇ ਇਹਨਾਂ ਤੇ ਪਹਿਲਾਂ ਵੀ ਪੁਰਾਣੇ ਪਰਚੇ ਹੈਗੇ।
ਫਾਇਰ ਕਰਨ ਦਾ ਕਾਰਨ ਕੀ ਰਿਹਾ ਜੀ, ਫਾਇਰਿੰਗ ਕਰਨ ਦਾ?
ਇਹਨਾਂ ਦੀ ਪੁਰਾਣੀ ਇੱਕ ਪ੍ਰੀਵੀਅਸ ਐਨਮਿਟੀ ਚੱਲਦੀ ਸੀ ਜੀ, ਦੋ ਗਰੁੱਪਸ ਹੈ ਇਹ 'ਚ। ਜਿਹੜਾ ਦੂਜਾ ਗਰੁੱਪ ਹੈ, ਉਹਦਾ ਵੀ ਅਸੀਂ ਐਂਟੀਸੀਡੈਂਟਸ ਚੈੱਕ ਕਰਦੇ ਪਏ। ਸੋ ਵੀਲ ਟੇਕ
ਟੋਟਲ ਕਿੰਨੇ ਇਸ ਵਿੱਚ ਨਾਮਜ਼ਦ ਕੀਤੇ ਸੀ, ਕਿੰਨਿਆਂ ਦੀ ਗ੍ਰਿਫਤਾਰੀ ਬਾਕੀ ਹੈ?
ਜੀ, ਟੋਟਲ ਅਸੀਂ 6 ਬੰਦੇ ਇਹਦੇ ਵਿੱਚ ਅਰੈਸਟ ਕਰ ਚੁੱਕੇ ਨੇ। ਇਨੀਸ਼ੀਅਲੀ ਇਹਦੇ ਵਿੱਚ ਜਿਹੜੇ ਫੈਮਿਲੀ ਨੇ ਲਿਖਵਾਏ ਸੀ 19 ਪੀਪਲ, ਉਹਨਾਂ ਦੇ ਨਾਮ ਲਿਖਵਾਏ ਹੈ, but we are verifying whether they were actually involved in this. We want ਕਿ ਸਿੰਸ ਇਹ ਇਤਨਾ ਸਟ੍ਰਿੰਜੈਂਟ ਪਰਚਾ ਹੈ, ਇੰਨੀ ਸਖਤ ਧਾਰਾਵਾਂ ਦੇ ਵਿੱਚ ਹੈ, ਤੇ ਅਸੀਂ ਪ੍ਰੋਪਰ ਇਹ 'ਚ ਵੈਰੀਫਿਕੇਸ਼ਨ ਕਰਕੇ ਜਿਨ੍ਹਾਂ ਦਾ ਕਲੀਅਰ ਕੱਟ ਰੋਲ ਸਾਨੂੰ ਸਾਹਮਣੇ ਆਇਆ ਸੀ as per the technical and human int, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੋਇਆ ਹੈ। ਬਾਕੀਆਂ ਦੇ ਮਗਰ ਵੀ ਅਸੀਂ ਹੈਗੇ, ਉਹਨਾਂ ਨੂੰ ਫੜ ਲਾਂਗੇ।
ਮੈਡਮ, ਘਟਨਾ 'ਚ ਜਿਹੜਾ ਵਰਤਿਆ ਗਿਆ ਸੀ ਰਿਵਾਲਵਰ ਜਾਂ ਪਿਸਟਲ ਜੋ ਵੀ ਹੈ, ਉਹ ਬਰਾਮਦ ਕਰ ਲਿਆ ਗਿਆ ਹਥਿਆਰ?
ਉਹਦੇ ਰਿਗਾਰਡਿੰਗ ਸਾਡੇ ਕੋਲ ਲੀਡਸ ਹੈਗੇ ਬਹੁਤ major, and very soon we'll be able to get that as well.